ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਪਹਿਲਾਂ ਆਪਾਂ ਇੱਕ ਮਿਰਚ ਦੀ ਵੀਡੀਓ ਪਾਈ ਸੀ ਕਿ ਜਿਹੜੀ ਮਿਰਚ ਦੀ ਹਾਈਟ ਹੈ ਉਹਦਾ ਸਮੱਧਰ ਹੋਣਾ ਕਿਉਂ ਜ਼ਰੂਰੀ ਹੈ। ਆਪਾਂ ਬੋਲੇ ਸੀ ਵੀ ਜਿਹੜੀ ਮਿਰਚ ਦੀ ਹਾਈਟ ਜ਼ਿਆਦਾ ਹੁੰਦੀ ਹੈ ਉਹ ਫਰੂਟ ਦੇਣ ਵਿੱਚ ਨਿਕੰਮੀ ਰਹਿ ਜਾਂਦੀ ਹੈ, ਇਕੱਲਾ ਲਾਣ ਸਾਡੇ ਪੱਲੇ ਪੈ ਜਾਂਦਾ, ਲੇਕਿਨ ਝਾੜ ਦੇ ਵਿੱਚ ਅਸੀਂ ਫਾਡੀ ਰਹਿ ਜਾਂਦੇ ਹਾਂ। ਤੇ ਵੀ ਮਿਰਚ ਜਿਹੜਾ ਕੱਦ ਹੈ ਉਹ ਸਮੱਧਰ ਹੋਣਾ ਕਿਉਂ ਜ਼ਰੂਰੀ ਹੈ, ਤੁਹਾਨੂੰ ਮੈਂ ਉਹ ਵੀਡੀਓ ਦਿਖਾਉਣਾ। ਮੈਂ ਹੁਣ ਨਵੇਂ ਖੇਤ ਵਿੱਚ ਆਇਆ ਵੀ ਇੱਥੇ ਮਿਰਚ ਉਹ ਸਮੱਧਰ ਹੈ ਤੇ ਕੀ ਫਰਕ ਆ, ਤੁਹਾਨੂੰ ਮੈਂ ਦਿਖਾਉਣਾ, ਬਣੇ ਰਹੋ ਮੇਰੇ ਨਾਲ। ਹਾਂਜੀ ਕਿਸਾਨ ਦੋਸਤੋ, ਹੁਣ ਆਪਾਂ ਆ ਗਏ ਹਾਂ ਜਿਹੜੀ ਮਿਰਚ ਸਮੱਧਰ ਹੈ। ਹੁਣ ਇਸ ਮਿਰਚ ਜਿਹੜਾ ਹਾਈਟ ਹੈ ਉਹ ਬਿਲਕੁਲ ਸਮੱਧਰ ਹੈ, ਤੁਸੀਂ ਵੇਖ ਸਕਦੇ ਹੋ, ਲੇਕਿਨ ਹਰੇਕ ਦੇ ਵਿੱਚ ਫਰੂਟ ਤੁਹਾਨੂੰ ਬਿਲਕੁਲ ਐਂ ਗੁੰਦਿਆ ਪਿਆ ਨਜ਼ਰ ਆਊਗਾ ਵੀ ਵਾਕਈ ਮਿਰਚ 'ਚ ਫਰੂਟ ਹੈਗਾ। ਕਿਉਂਕਿ ਕਾਰਨ ਕੀ ਹੈ ਸਿਸਟਮ, ਇਹ ਫਸਲ ਥੋੜ੍ਹਾ ਲੰਮਾ ਟਾਈਮ ਚੱਲ ਜਾਂਦੀ ਹੈ ਤੇ ਇਸ ਕਰਕੇ ਜਿਹੜਾ ਇਹਦਾ ਕੱਦ ਹੈ ਉਹ ਆਪਾਂ ਨੂੰ ਰੋਕ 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 ਕੇ ਰੱਖਣਾ ਪੈਂਦਾ ਵੀ ਜਿਹੜਾ ਇਹ ਨੁਕਸਾਨ ਨਾ ਕਰੇ। ਹੁਣ ਤੁਸੀਂ ਵੇਖ ਲਓ ਕਿ ਛੋਟਾ ਜਿਹਾ ਪੌਦਾ, ਲੇਕਿਨ ਫਰੂਟ ਕਿੰਨੇ ਆ, 1 2 3 4 5 6 ਫਰੂਟ ਹੈ, ਪੂਰੇ ਚੰਗੇ ਫਰੂਟ ਨੇ, ਮਤਲਬ ਕਿ ਕਹਿ ਸਕਦੇ ਆ ਪੂਰੇ ਵਧੀਆ ਫਰੂਟ ਨੇ, ਦੇਖੋ ਗੁੰਦੀ ਪਈ ਹੈ। ਜੇ ਇਹੀ ਮਿਰਚ ਟੌਂਗਲ ਹੁੰਦੀ, ਇਹਦਾ ਇਕੱਲਾ ਜਿਹੜਾ ਕੱਦ ਕਾਠ ਹੈ ਉਹ ਵੱਡਾ ਹੋ ਜਾਣਾ ਸੀ, ਲੇਕਿਨ ਝਾੜ ਦੇ ਵਿੱਚ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਹੋ ਜਾਣਾ ਸੀ। ਇਸ ਕਰਕੇ ਅਸੀਂ ਹਰ ਇੱਕ ਵੀਡੀਓ 'ਚ ਬੋਲਦੇ ਹੁੰਦੇ ਹਾਂ ਵੀ ਸਾਡੀ ਜਿਹੜੀ ਗੱਲ ਕਰਨ ਦਾ ਜਿਹੜਾ ਉਹ ਹੈਗਾ ਤਰਕ ਹੁੰਦਾ ਵੀ ਇਹ ਨਹੀਂ ਵੀ ਆਪਾਂ ਸਿਰਫ ਤੁਹਾਡੇ ਲਈ ਟਾਈਮ ਪਾਸ ਦੀ ਵੀਡੀਓ ਬਣਾ ਰਹੇ ਹਾਂ ਕਿ ਤੁਸੀਂ ਜਿਹੜੀ ਮਰਜ਼ੀ ਫਰੂਟ ਨਿਗਾਹ ਮਾਰੋ, ਦੇਖੋ ਬੂਟਾ ਸਮੱਧਰ ਹੈ ਲੇਕਿਨ ਫਰੂਟ ਹਰ ਇੱਕ ਤੇ ਪੂਰਾ ਵਧੀਆ ਲੱਗਿਆ ਹੋਇਆ। ਤੇ ਜਿਹੜੀ ਆਪਾਂ ਤੁਹਾਨੂੰ ਮਿਰਚ ਦਿਖਾਈ ਟੌਂਗਲ ਜਿਹਦਾ ਹਾਈਟ ਵੱਡੀ ਸੀ, ਉਹਦੇ ਉੱਪਰ ਮਿਰਚ ਬਹੁਤ ਘੱਟ ਲੱਗੀ ਹੋਈ ਸੀ। ਤੁਸੀਂ ਜਿਹੜੇ ਮਰਜ਼ੀ ਫਰੂਟ ਨੂੰ ਫਰੋਲ ਸਕਦੇ ਹੋ ਬੂਟੇ ਨੂੰ, ਹਰੇਕ ਤੇ ਜਿਹੜੀ ਵਧੀਆ ਮਿਰਚ ਆ ਉਹ ਲੱਗੀ ਹੋਈ ਹੈ। ਸੋ ਇਸ ਕਰਕੇ ਤੁਸੀਂ ਬਾਹਲੀ ਕੱਦ ਕਰਾਉਣ ਚੱਕਰ ਨਾ ਪਿਆ ਕਰੋ, ਤੁਸੀਂ ਸਿਰਫ ਪਿਆ ਕਰੋ ਵੀ ਅਸੀਂ ਜਿਹੜੀ ਮਿਰਚ ਤੋਂ ਫਰੂਟ ਲੈਣਾ। ਹੁਣ ਜਿਹੜੀ ਆਹ ਮਿਰਚ ਹੈ ਇਹਦਾ ਵੇਖਣ ਨੂੰ ਕੱਦ ਛੋਟਾ ਲੱਗਦਾ ਹੋਊਗਾ, ਲੇਕਿਨ ਝਾੜ ਦੇ ਵਿੱਚ ਇਹ ਬਹੁਤ ਚੰਗੀ ਰਹਿਣ ਵਾਲੀ ਹੈ। ਸੋ ਧੰਨਵਾਦ ਸਭ ਦਾ, ਵੀਡੀਓ ਆਪਣੀ ਸ਼ੇਅਰ ਕਰ ਦਿਓ ਤੇ ਜਿਹੜੇ ਵੀ ਹਾਲੇ ਤੱਕ ਸੱਜਣਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਫੇਸਬੁੱਕ ਤੇ, ਤੇ YouTube ਤੇ ਜਾ ਕੇ ਚੈਨਲ ਆਪਣਾ ਫੋਲੋ ਕਰ ਲਓ, ਤਾਂ ਜੋ ਆਪਾਂ ਤੁਹਾਡੇ ਲਈ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆ ਸਕੀਏ। ਸਤਿ ਸ਼੍ਰੀ ਅਕਾਲ ਜੀ ਮੇਰੇ ਯਾਰ ਦੋਸਤਾਂ ਨੂੰ, ਜਿਉਂਦੇ ਵਸਦੇ ਰਹੋ ਜੀ।